ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ ਬਾਜਵਾ ਐਂਡ ਸੰਧੂ ਵਲੌਗ। ਬਹੁਤ ਇੰਪੋਰਟੈਂਟ ਵਲੌਗ ਹੈ ਅੱਜ ਦਾ ਤੇ ਅੱਜ ਦੇ ਵਲੌਗ ਦੇ ਵਿੱਚ ਤੁਹਾਡੇ ਨਾਲ ਇੱਕ ਅਜਿਹਾ ਡੇਟਾ ਸ਼ੇਅਰ ਕਰਨਾ ਹੈ ਜਿਸ ਦੀ ਉਡੀਕ ਮੇਰੇ ਹਿਸਾਬ ਦੇ ਨਾਲ ਹਰ ਇੱਕ Immigration ਨਾਲ ਜੁੜੇ ਹੋਏ ਲੋਕਾਂ ਨੂੰ ਹੈ। ਤੁਸੀਂ ਕਹਿ ਸਕਦੇ ਹੋ ਕਿ ਹੁਣ ਤੱਕ ਕੈਨੇਡਾ ਦੇ ਵਿੱਚ ਬੈਕ ਟੂ ਬੈਕ ਨਵੇਂ ਰੂਲ ਆਏ, ਉਹਨਾਂ ਨੂੰ ਲੈ ਕੇ ਇਮੀਗ੍ਰੈਂਟਸ ਦੇ ਕਹਿ ਸਕਦੇ ਅੰਦਰ ਕਾਫੀ ਗੁੱਸਾ ਹੈ ਤੇ ਲਗਾਤਾਰ ਬੈਡ ਨਿਊਜ਼ ਤੋਂ ਬਾਅਦ ਜਾਂ ਕਹਿ ਸਕਦੇ ਹਾਂ ਲਗਾਤਾਰ ਨਿਰਾਸ਼ ਕਰਨ ਵਾਲੀਆਂ ਖਬਰਾਂ ਦੇ ਵਿਚਕਾਰ ਇੱਕ ਬਹੁਤ ਪੋਜ਼ਿਟਿਵ ਨਿਊਜ਼ ਜਿਹੜੀ ਹੈ ਉਹ ਕੈਨੇਡਾ ਤੋਂ ਸਾਹਮਣੇ ਆਈ ਹੈ, ਜੋ ਇਮੀਗ੍ਰੈਂਟਸ ਦੇ ਹੱਕ ਵਿੱਚ ਜਾਂਦੀ ਹੈ। ਤੇ ਇੱਕ ਸਰਵੇ ਦਾ ਡੇਟਾ ਜੋ ਆਇਆ ਹੈ, ਜੋ ਕੈਨੇਡੀਅਨਸ ਦਾ ਕੀਤਾ ਗਿਆ ਹੈ, ਉਹ ਆਪਣੇ ਆਪ ਦੇ ਵਿੱਚ ਤੁਹਾਨੂੰ ਖੁਸ਼ ਕਰ ਦੇਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬਕਾਇਦਾ ਤੌਰ ਤੇ ਮਾਰਕ ਮਿਲਰ, ਜਿਹੜੇ ਕਿ Immigration ਮਿਨਿਸਟਰ ਨੇ ਕੈਨੇਡਾ ਦੇ, ਉਹਨਾਂ ਦੇ ਵੱਲੋਂ ਟਵੀਟ ਕਰਕੇ ਇਸ ਸਟੋਰੀ ਨੂੰ ਸਾਂਝਾ ਕੀਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਆਪਣਾ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ। ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਜਾਂ ਫਿਰ ਕਹਿ ਸਕਦੇ ਵਧਾ ਚੜਾ ਕੇ ਕੰਟੈਂਟ ਨੂੰ ਪੇਸ਼ ਕਰਨਾ ਨਹੀਂ ਹੁੰਦਾ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰਦੇ ਹਾਂ। ਦਰਅਸਲ ਕੈਨੇਡਾ ਦੇ ਵਿੱਚ ਲਗਾਤਾਰ ਬੈਡ ਨਿਊਜ਼ ਆ ਰਹੀਆਂ ਸੀ, ਨਵੀਆਂ ਪਾਲਿਸੀਜ਼ ਜਿਹੜੀਆਂ ਨੇ ਉਹ ਇੰਟਰੋਡਿਊਸ ਕੀਤੀਆਂ ਜਾ ਰਹੀਆਂ ਸੀਗੀਆਂ, ਵੱਡੇ ਚੇਂਜਸ ਹੋ ਰਹੇ ਸੀ ਤੇ ਹੁਣ ਇੱਕ ਸਰਵੇ ਕਰਵਾਇਆ ਗਿਆ। ਦਰਅਸਲ ਇਹ ਸਰਵੇ ਕੰਡਕਟ ਕੀਤਾ ਗਿਆ ਇੱਕ ਨਿੱਜੀ ਕਹਿ ਸਕਦੇ ਨਿਊਜ਼ ਏਜੰਸੀ ਦੇ ਵੱਲੋਂ ਇਹ ਸਰਵੇ ਜਿਹੜਾ ਹੈ ਉਹ ਕੀਤਾ ਗਿਆ ਹੈ, ਜਿਸ ਦੇ ਵਿੱਚ ਚਾਰ ਜਿਹੜੀਆਂ ਮੇਨ ਸਿਟੀਜ਼ ਆ ਕੈਨੇਡਾ ਦੀਆਂ, ਉਹਨਾਂ ਦਾ ਇਹ ਸਰਵੇ ਕੀਤਾ ਗਿਆ, ਜਿਸ ਦੇ ਵਿੱਚ ਮੈਜੋਰਟੀ ਆਫ ਪਾਪੂਲੇਸ਼ਨ ਜਿਹੜੀ ਹੈ ਜਾਂ ਕਹਿ ਸਕਦੇ ਹੋ ਜ਼ਿਆਦਾਤਰ ਲੋਕ ਜਿਹੜੇ ਕੈਨੇਡਾ ਦੇ ਲਈ ਜਾਂਦੇ ਨੇ ਤੇ ਇਹਨਾਂ ਸਿਟੀਜ਼ ਨੂੰ ਟਾਰਗੇਟ ਕਰਦੇ ਨੇ, ਉਹ ਟੋਰਾਂਟੋ ਦੀ ਗੱਲ ਕਰ ਲਈਏ, ਵੈਂਕੂਵਰ ਦੀ ਗੱਲ ਕਰ ਲਈਏ, ਕੈਲਗਰੀ ਦੀ ਗੱਲ ਕਰ ਲਈਏ, ਐਡਮਿੰਟਨ ਦੀ ਗੱਲ ਕਰ ਲਈਏ, ਇਹ ਚਾਰ ਸਿਟੀਜ਼ ਅਜਿਹੀਆਂ ਨੇ ਜਿਹੜਾ ਮੇਨ ਟਾਰਗੇਟ ਹੁੰਦਾ ਤੇ ਖਾਸ ਕਰਕੇ ਇੰਡੀਅਨਸ ਤੇ ਪੰਜਾਬੀਆਂ ਦੀ ਪਹਿਲੀ ਪਸੰਦ ਹੈ। ਇਹਨਾਂ ਚਾਰ ਸਿਟੀਜ਼ ਦਾ ਸਰਵੇ ਕੀਤਾ ਗਿਆ ਜਿੱਥੇ ਮੈਜੋਰਟੀ ਆਫ ਲੋਕੀ Immigration ਦੇ ਹੱਕ ਵਿੱਚ ਆਏ ਨੇ। ਉਹਨਾਂ ਦਾ ਮੰਨਣਾ ਇਹ ਹੈ ਕਿ Immigration ਹੁੰਦਾ ਰਹਿਣਾ ਚਾਹੀਦਾ ਹੈ, ਲੋਕ ਮਾਈਗ੍ਰੇਟ ਹੁੰਦੇ ਰਹਿਣੇ ਚਾਹੀਦੇ ਹੈ ਕੈਨੇਡਾ ਵਾਸਤੇ, ਜੇਕਰ ਕੈਨੇਡਾ ਨੂੰ ਆਪਾਂ ਇਸੇ ਤਰੀਕੇ ਨਾਲ ਤੋਰਨਾ ਹੈ ਅੱਗੇ। ਸਿਰਫ 22% ਅਜਿਹੇ ਲੋਕ ਨੇ ਜਿਹੜੇ ਇਸ ਦੇ ਖਿਲਾਫ ਨੇ ਕਿ ਕੈਨੇਡਾ ਦੇ ਵਿੱਚ ਹੁਣ ਅੱਗੇ ਮਾਈਗ੍ਰੇਸ਼ਨ ਨਹੀਂ ਹੋਣਾ ਚਾਹੀਦਾ, ਹੋਰ ਇਮੀਗ੍ਰੈਂਟ ਨਹੀਂ ਆਉਣੇ ਚਾਹੀਦੇ, ਪੂਰੀ ਤਰੀਕੇ ਦੇ ਨਾਲ ਕੈਨੇਡਾ ਨੂੰ ਦਰਵਾਜ਼ੇ ਬੰਦ ਕਰ ਦੇਣੇ ਚਾਹੀਦੇ ਨੇ। ਹੁਣ ਇਸ ਦੇ ਵਿੱਚ ਵੈਂਕੂਵਰ ਤੋਂ 54% ਅਜਿਹੇ ਲੋਕ ਨੇ ਜਿਹੜੇ Immigration ਦੇ ਹੱਕ ਵਿੱਚ ਨੇ ਤੇ 49% ਲੋਕ ਜਿਹੜੇ ਨੇ ਉਹ ਟੋਰਾਂਟੋ ਤੋਂ ਅਜਿਹੇ ਸਾਹਮਣੇ ਆਏ ਨੇ ਜਿਹੜੇ Immigration ਦੇ ਹੱਕ ਵਿੱਚ ਨਿੱਤਰੇ ਨੇ। ਕੈਲਗਰੀ ਤੋਂ 49% ਕੈਨੇਡੀਅਨ ਨੇ ਜਿਨ੍ਹਾਂ ਨੇ ਇਸ ਸਰਵੇ ਦੀ ਹਿਮਾਇਤ ਕੀਤੀ ਹੈ ਕਿ Immigration ਜਿਹੜਾ ਉਹ ਹੁੰਦਾ ਰਹਿਣਾ ਚਾਹੀਦਾ ਹੈ। ਤੇ ਐਡਮਿੰਟਨ ਦੇ ਵਿੱਚ 48% ਲੋਕਾਂ ਨੇ ਮੰਨਿਆ ਹੈ ਕਿ ਭਈ Immigration ਜਿਹੜਾ ਉਹ ਹੁੰਦਾ ਰਹਿਣਾ ਚਾਹੀਦਾ ਹੈ। ਬਾਕੀ ਮੋਸਟ ਆਫ ਨੇ ਇਹ ਵੀ ਮੰਨਿਆ ਕਿ ਜਿਹੜਾ Immigration ਉਹ ਹੋਣਾ ਚਾਹੀਦਾ ਹੈ, ਬਟ ਉਹਦੇ ਵਿੱਚ ਲਿਮਿਟੇਸ਼ਨਸ ਹੋਣੀਆਂ ਚਾਹੀਦੀਆਂ ਨੇ, ਰੂਲ ਕੰਡੀਸ਼ਨ ਹਾਰਡ ਹੋਣੇ ਚਾਹੀਦੇ, ਸਟ੍ਰਿਕਟ ਹੋਣੀ ਚਾਹੀਦੀ ਹੈ ਗਵਰਨਮੈਂਟ। ਤੇ ਓਵਰਆਲ ਜੇਕਰ ਗੱਲ ਕੀਤੀ ਜਾਵੇ ਇਹਨਾਂ ਸਿਟੀਜ਼ ਦੀ, ਤਾਂ 45% ਲੋਕ ਬਲੀਵ ਕਰਦੇ ਨੇ ਕਿ ਇਸ Immigration ਨੂੰ ਇਦਾਂ ਹੀ ਹੁੰਦੇ ਰਹਿਣ ਦੇਣਾ ਚਾਹੀਦਾ ਹੈ। ਤੇ ਜਿਹੜੇ ਪੰਜ ਸਟਰੀਮ ਜਿਹੜੀਆਂ ਮੇਨ ਸਟਰੀਮ ਨੇ, ਉਹਨਾਂ ਦੇ ਵਿੱਚ ਜਦੋਂ ਪੁੱਛਿਆ ਗਿਆ ਕਿ ਇਹਨਾਂ ਪੰਜ ਸਟਰੀਮ ਚੋਂ ਤੁਸੀਂ ਕਿਹੜੀ ਸਟਰੀਮ ਦੇ ਵਿੱਚ ਚਾਹੁੰਦੇ ਹੋ ਕਿ ਸਭ ਤੋਂ ਜ਼ਿਆਦਾ Immigration ਹੋਣਾ ਚਾਹੀਦਾ, ਉਸ ਦੇ ਵਿੱਚ ਸਭ ਤੋਂ ਜ਼ਿਆਦਾ ਲੋਕ ਜਿਹੜੇ ਉਹ ਇੰਟਰਨੈਸ਼ਨਲ ਸਟੂਡੈਂਟ ਦੇ ਹੱਕ ਵਿੱਚ ਆਏ ਆ ਕਿ ਐਜ਼ ਅ ਇੰਟਰਨੈਸ਼ਨਲ ਸਟੂਡੈਂਟ ਜੇਕਰ ਕੋਈ ਆਂਦਾ ਹੈ ਤੇ ਉਹ ਸਭ ਤੋਂ ਬੈਸਟ ਹੋਵੇਗਾ। 49% ਲੋਕਾਂ ਨੇ ਮੰਨਿਆ ਕਿ ਇੰਟਰਨੈਸ਼ਨਲ ਸਟੂਡੈਂਟ ਨੂੰ ਸੱਦਣਾ ਚਾਹੀਦਾ ਹੈ। ਉਸ ਤੋਂ ਬਾਅਦ ਰਿਫਿਊਜੀ ਦੇ ਹੱਕ ਵਿੱਚ ਵੀ ਬਹੁਤ ਵੱਡਾ ਨੰਬਰ ਹੈ, 47% ਨੇ ਕਿਹਾ ਕਿ ਜੀ ਰਿਫਿਊਜੀ ਜਿਹੜੇ ਆ ਉਹ ਬੈਸਟ ਹੋ ਸਕਦਾ, ਇਹ ਇਸ ਤਰੀਕੇ ਨਾਲ Immigration ਹੋਣਾ ਚਾਹੀਦਾ। ਉਸ ਤੋਂ ਬਾਅਦ ਟੈਂਪਰੇਰੀ ਫੋਰਨ ਵਰਕਰ ਤੇ ਸਪਾਂਸਰ ਫੈਮਿਲੀਸ਼ਿਪ ਦੇ ਹੱਕ ਦੇ ਵਿੱਚ 45% ਲੋਕ ਜਿਹੜੇ ਨੇ ਉਹ ਨਿੱਤਰੇ ਨੇ। 23% ਲੋਕ ਜਿਹੜੇ ਨੇ ਉਹ ਇਸ ਪੋਲ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਸ ਤਰੀਕੇ ਦਾ ਸਿਸਟਮ ਚੱਲ ਰਿਹਾ ਹੈ, ਇਦਾਂ ਹੀ ਚੱਲਦਾ ਰਹਿਣਾ ਚਾਹੀਦਾ ਵਾ। ਤੇ ਇਹਨਾਂ ਚਾਰ ਦੇ ਹੱਕ ਦੇ ਵਿੱਚ ਜੇਕਰ ਓਵਰਆਲ ਦੀ ਗੱਲ ਕੀਤੀ ਜਾਵੇ ਤਾਂ 45% ਲੋਕ ਜਿਹੜੇ ਆ ਉਹ Immigration ਦੇ ਹੱਕ ਦੇ ਵਿੱਚ ਨੇ, ਯਾਨੀ ਮੈਜੋਰਟੀ ਆਫ ਲੋਕ ਜਿਹੜੇ ਨੇ ਉਹ ਚਾਹੁੰਦੇ ਨੇ ਕਿ ਕੈਨੇਡਾ ਦੇ ਵਿੱਚ Immigration ਇਦਾਂ ਹੀ ਹੁੰਦਾ ਰਹੇ। ਸਿਟੀ ਨਿਊਜ਼ ਦੇ ਵੱਲੋਂ ਇਹ ਸਰਵੇ ਜਿਹੜਾ ਉਹ ਕੰਡਕਟ ਕੀਤਾ ਗਿਆ ਸੀਗਾ। ਉਸ ਤੋਂ ਬਾਅਦ ਮਾਰਕ ਮਿਲਰ ਦਾ ਟਵੀਟ ਵੀ ਦੇਖ ਲਓ। ਮਾਰਕ ਮਿਲਰ ਨੇ ਬਕਾਇਦਾ ਤੌਰ ਤੇ ਸਿਟੀ ਨਿਊਜ਼ ਟੋਰਾਂਟੋ ਦਾ ਇਹ ਟਵੀਟ ਜਿਹੜਾ ਹੈ, ਸਟੋਰੀ ਜਿਹੜੀ ਉਹਨੂੰ ਟਵੀਟ ਕੀਤਾ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਮੈਜੋਰਟੀ ਆਫ ਜਿਹੜੇ ਕੈਨੇਡੀਅਨਸ ਨੇ ਉਹ ਇਸ ਚੀਜ਼ ਦੇ ਹੱਕ ਵਿੱਚ ਹੈ ਕਿ Immigration ਹੁੰਦਾ ਰਹਿਣਾ ਚਾਹੀਦਾ ਹੈ, ਤੇ ਸਿਰਫ 22% ਲੋਕ ਹੀ ਅਜਿਹੇ ਨੇ ਜਿਹੜੇ ਇਸ Immigration ਦੇ ਖਿਲਾਫ ਨੇ, ਜਿਹੜੇ ਲਗਾਤਾਰ ਕਹਿ ਰਹੇ ਨੇ ਕਿ Immigration ਜਿਹੜਾ ਉਹਨੂੰ ਬੰਦ ਕਰ ਦੇਣਾ ਚਾਹੀਦਾ ਹੈ। ਸੋ ਆਪਣੇ ਆਪ ਦੇ ਵਿੱਚ ਸਰਵੇ ਬਹੁਤ ਪੋਜ਼ਿਟਿਵ ਨਿਊਜ਼ ਹੈ, ਖਾਸ ਕਰਕੇ ਉਹਨਾਂ ਵਾਸਤੇ ਜਿਹੜੇ ਸੋਚ ਰਹੇ ਸੀ ਕੈਨੇਡਾ ਆਉਣ ਵਾਲੇ ਸਮੇਂ 'ਚ ਬੰਦ ਹੋ ਸਕਦਾ ਹੈ, ਜਿਹੜੇ ਕਹਿ ਰਹੇ ਸੀ ਕਿ ਕੈਨੇਡਾ ਦੇ ਵਿੱਚ ਲਗਾਤਾਰ ਹੇਟ ਵੱਧਦੀ ਜਾ ਰਹੀ ਹੈ, ਲਗਾਤਾਰ ਕੈਨੇਡਾ ਦੇ ਵਿੱਚ ਕਹਿ ਸਕਦੇ ਡਿਸਕ੍ਰਿਮੀਨੇਸ਼ਨ ਹੁੰਦਾ ਜਾ ਰਿਹਾ ਹੈ ਤੇ ਖਾਸ ਕਰਕੇ Immigration ਨੂੰ ਕੈਨੇਡੀਅਨਸ ਜਿਹੜੇ ਹੁਣ ਪਸੰਦ ਨਹੀਂ ਕਰ ਰਹੇ। ਹਾਲਾਂਕਿ ਕੁਝ ਪਰਸੈਂਟ ਅਜਿਹੇ ਲੋਕ ਹੁੰਦੇ ਨੇ ਜਿਹੜੇ ਦੋਵਾਂ ਪਾਸਿਓਂ ਮਾੜੇ ਹੋ ਸਕਦੇ ਨੇ, ਭਾਵੇਂ ਉਹ ਕਿਸੇ ਵੀ ਕਮਿਊਨਿਟੀ ਦੀ ਗੱਲ ਕਰ ਲਈਏ ਆਪਾਂ, ਹਰ ਇੱਕ ਕਮਿਊਨਿਟੀ 'ਚ ਚੰਗੇ ਬੰਦੇ ਵੀ ਹੁੰਦੇ, ਮਾੜੇ ਵੀ ਹੁੰਦੇ ਆ, ਪਰ ਇੱਥੇ ਮੋਸਟ ਆਫ ਪੀਪਲਸ ਜਿਹੜੇ ਨੇ, ਕੈਨੇਡੀਅਨਸ ਜਿਹੜੇ ਨੇ, ਉਹ ਹੱਕ ਵਿੱਚ ਆਏ ਨੇ ਕਿ Immigration ਇਦਾਂ ਹੀ ਹੁੰਦਾ ਰਹਿਣਾ ਚਾਹੀਦਾ। ਸੋ ਆਪਣੇ ਆਪ ਦੇ ਵਿੱਚ ਇੱਕ ਬਹੁਤ ਚੰਗੀ ਤੇ ਬਹੁਤ ਸੁਖਦ ਖਬਰ ਜਿਹੜੀ ਉਹ ਕੈਨੇਡਾ ਤੋਂ ਸਾਹਮਣੇ ਆਈ ਹੈ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਕੇਪਸ ਨੂੰ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।